ਅੱਜ ਮੈਂ ਚੋਣ ਪ੍ਰਚਾਰ ਦੇ ਵਿੱਚ ਆਇਆ, ਬਹੁਤ ਬੜਾ ਉਤਸ਼ਾਹ ਇੱਥੇ ਦੇਖਣ ਨੂੰ ਮਿਲ ਰਿਹਾ ਤੇ ਆਮ ਆਦਮੀ ਪਾਰਟੀ ਦੇ ਖਿਲਾਫ ਲੋਕਾਂ ਦਾ ਰੋਹ ਦੇਖਣ ਨੂੰ ਮਿਲ ਰਿਹਾ। ਕਹਿੰਦੇ ਬੋਲ ਪੁਗਾਉਣੇ ਔਖੇ ਹੁੰਦੇ ਜਿਵੇਂ ਅੰਬਰੋਂ ਲਾਹੁਣੇ ਤਾਰੇ। ਇਹ ਲੋਕ ਹੈ ਜਿਹੜੇ ਆਮ ਆਦਮੀ ਪਾਰਟੀ ਵਾਲੇ ਬਹੁਤ ਬੜੇ ਬੜੇ ਵਾਅਦੇ ਕਰ ਗਏ, ਲੇਕਿਨ ਪੂਰਾ ਇੱਕ ਵੀ ਨਹੀਂ ਹੋਇਆ। ਅੱਜ ਬੀਬੀਆਂ ਇਹਨਾਂ ਤੇ ਹਜ਼ਾਰ ਹਜ਼ਾਰ ਰੁਪਈਆ ਮੰਗਦੀਆਂ, ਅੱਜ ਕਰਮਚਾਰੀ ਇਹਨਾਂ ਦਾ ਸਿਆਪਾ ਕਰ ਰਹੇ, ਅੱਜ ਕਿਸਾਨ ਦਾਣਾ ਮੰਡੀਆਂ 'ਚ ਬੈਠਾ ਰੁਲ ਰਿਹਾ, ਜਿਹਦਾ ਕਹਿੰਦੇ ਸੀ ਦਾਣਾ ਦਾਣਾ ਚੱਕਾਂਗੇ, ਅਸੀਂ ਇਹਨਾਂ ਦੀ ਫਸਲ ਦਾ ਪੂਰਾ ਮੁਆਵਜ਼ਾ ਦੇਵਾਂਗੇ, ਅਸੀਂ ਮੁਰਗੀਆਂ ਦੇ ਵੀ ਦੇਵਾਂਗੇ, ਆਂਡਿਆਂ ਦੇ ਵੀ ਦੇਵਾਂਗੇ। ਭਾਈ ਦਿੱਤਾ ਕੁਛ ਵੀ ਨਹੀਂ ਹੈ। ਮੈਂ ਪਹਿਲਾਂ ਕਿਹਾ ਸੀ ਵੀ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਹੋ, ਪੰਜਾਬ ਦਾ ਬਹੁਤ ਨੁਕਸਾਨ ਹੋ ਜਾਣਾ। ਉਹੀ ਨੁਕਸਾਨ ਹੋਇਆ। ਆ ਤਿੰਨ ਸਾਲ ਦੇ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਕਰਜ਼ਾ ਇਹਨਾਂ ਨੇ ਪੰਜਾਬ ਦੇ ਸਿਰ ਤੇ ਚੜ੍ਹਾਤਾ, ਰੋਮ ਰੋਮ ਸਾਡਾ ਕਰਜ਼ਈ ਕਰਤਾ ਤੇ ਅੱਗੇ ਨੂੰ ਵੀ ਪੰਜਾਬ ਬਹੁਤ ਬੁਰੀ ਤਰ੍ਹਾਂ ਥੱਲੇ ਕਰਜ਼ੇ ਦੇ ਵਿੱਚ ਧੱਸਦਾ ਜਾ ਰਿਹਾ, ਸਿਰਫ ਆਮ ਆਦਮੀ ਦੀ ਸਰਕਾਰ ਕਰਕੇ। ਕੋਈ ਨੌਕਰੀ ਨਹੀਂ ਮਿਲ ਰਹੀ। ਜਿਹੜੀਆਂ ਮੈਂ ਸਾਡੀ ਸਰਕਾਰ ਨੇ ਨੌਕਰੀਆਂ ਕੱਢੀਆਂ ਸੀ, ਕਾਂਗਰਸ ਪਾਰਟੀ ਦੀ ਸਰਕਾਰ ਨੇ ਉਹੀ ਦਿੱਤੀਆਂ, ਅੱਜ ਤੱਕ ਕੋਈ ਨਵਾਂ ਇਸ਼ਤਿਹਾਰ ਨਹੀਂ ਆਇਆ। ਸਕੂਲਾਂ ਨੂੰ ਬੰਦ ਕਰੀ ਜਾ ਰਹੇ ਹੈ, ਡਿਸਪੈਂਸਰੀਆਂ 'ਚ ਦਵਾਈ ਨਹੀਂ ਹੈ, ਘਰ ਘਰ ਨਸ਼ਾ ਫੈਲਿਆ ਹੋਇਆ ਤੇ ਆਮ ਆਦਮੀ ਪਾਰਟੀ ਦਾ ਲੋਕ ਪਿੱਟ ਸਿਆਪਾ ਕਰ ਰਹੇ ਹੈ ਤੇ ਪਛਤਾ ਰਹੇ ਹੈ ਕਿ ਕਿਹੜੇ ਟਾਈਮ ਅਸੀਂ ਇਹਨਾਂ ਨੂੰ ਸਰਕਾਰ ਦੇ ਬੈਠੇ ਆ। ਆਪਣੇ ਮੂੰਹ ਤੇ ਚਪੇੜਾਂ ਮਾਰਦੇ ਲੋਕ ਅੰਦਰ ਵੜ ਵੜ ਕੇ ਕਿ ਸਾਤੋਂ ਗਲਤੀ ਹੋ ਗਈ।
ਚੰਨੀ ਸਾਹਿਬ, ਪਰਸੋਂ ਤੁਹਾਡੇ ਵੱਲੋਂ ਬਿਆਨ ਦਿੱਤਾ ਗਿਆ ਸੀ ਕਿ ਡਾਕਟਰ ਇਸ਼ਾਂਕ ਕੁਮਾਰ, ਜੋ ਕਿ ਸੁਪੁੱਤਰ ਨੇ ਡਾਕਟਰ ਰਾਜਕੁਮਾਰ ਦੇ, ਉਸ ਦੀ ਜ਼ਮਾਨਤ ਜਿਹੜੀ ਜ਼ਬਤ ਹੋਵੇਗੀ, ਤਾਂ ਉਸ ਤੇ ਡਾਕਟਰ ਰਾਜਕੁਮਾਰ ਨੇ ਵੀ ਟਿੱਪਣੀ ਕੀਤੀ ਹੈ, ਕਹਿੰਦੇ ਚੰਨੀ ਸਾਹਿਬ ਖੁਦ ਸੀਐਮ ਹੁੰਦੇ ਆ, ਦੋ ਸੀਟਾਂ ਤੋਂ ਹਾਰ ਗਏ, ਤਾਂ ਉਹਨਾਂ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਕਰਨੀਆਂ, ਇਹ ਗੱਲ ਕਹਿਣੀ।
ਐਤਕੀ ਤੁਸੀਂ ਦੇਖਿਓ ਕਿਆ ਹਾਲਤ ਹੋਣੀ ਹੈ। ਰਾਜਕੁਮਾਰ ਨੂੰ ਕੋਈ ਇੱਥੇ ਨਵਾਂ ਮੁੰਡਾ ਨਹੀਂ ਲੱਭਿਆ, ਕਿਸੇ ਗਰੀਬ ਪਰਿਵਾਰ ਦਾ ਨਹੀਂ ਲੱਭਿਆ, ਕਿਸੇ ਹੋਰ ਪਰਿਵਾਰ ਦਾ ਨਹੀਂ ਲੱਭਿਆ ਜਿਹਨੂੰ ਉਹ ਟਿਕਟ ਦੇ ਦਿੰਦਾ। ਆਪਣੇ ਭਾਈ ਤੱਕ ਉਹਨੇ ਵਿਸ਼ਵਾਸ ਨਹੀਂ ਕਰਿਆ, ਆਪਣੀ ਭਰਜਾਈ ਤੱਕ ਵਿਸ਼ਵਾਸ ਨਹੀਂ ਕਰਿਆ, ਆਪਣੇ ਹੀ ਮੁੰਡੇ ਨੂੰ ਟਿਕਟ ਦਿੱਤੀ ਹੈ। ਅਜੇ ਉਹ ਨਵਾਂ ਨਿਆਣਾ ਹੈ, ਅਜੇ ਹੁਣੇ ਉਹਦੇ ਸ਼ਾਇਦ ਉਮਰ ਪੂਰੀ ਹੋਈ ਹੈ ਤੇ ਨਾਲ ਲੱਗਦੀ ਉਹਦਾ ਮੁੰਡਾ ਤਾਂ ਸੋਨਾ ਲੈ ਦੇ ਚਮਚੇ ਲੈ ਕੇ ਚੰਮ ਜੰਮ ਰਿਹਾ ਤੇ ਸਾਡੇ ਮੁੰਡਿਆਂ ਨੂੰ ਨਾ ਨੌਕਰੀ ਨਾ ਕੋਈ ਕਾਰੋਬਾਰ ਤੇ ਇੱਕੋ ਪਰਿਵਾਰ ਨੂੰ ਇੱਥੇ ਅਸੀਂ ਚਮਕਾਈ ਜਾਈਏ, ਇਹ ਕੰਮ ਚੱਲਣਾ ਨਹੀਂ ਹੈ। ਬਾਕੀਆਂ ਲੋਕਾਂ ਦੇ ਵੀ ਬੱਚੇ ਹੈਗੇ ਹੈ, ਉਹਨਾਂ ਨੂੰ ਵੀ ਵੰਡ ਕੇ ਦਿੰਦੇ। ਆਮ ਆਦਮੀ ਪਾਰਟੀ ਵਾਲੇ ਪਹਿਲਾਂ ਤਾਂ ਕਹਿੰਦੇ ਸੀ ਪਰਿਵਾਰਵਾਦ ਨਹੀਂ ਫੈਲਾਵਾਂਗੇ, ਅਸੀਂ ਗਰੀਬ ਦੇ ਬੱਚਿਆਂ ਨੂੰ ਉੱਪਰ ਲੈ ਕੇ ਆਵਾਂਗੇ। ਅੱਜ ਕਿੱਥੇ ਗਏ ਗਰੀਬ ਦੇ ਬੱਚੇ?
ਇੱਕ ਹਰ ਰੈਲੀ ਤੇ ਸੀਐਮ ਸਾਹਿਬ ਕਹਿੰਦੇ ਕਿ ਕਾਂਗਰਸ ਨੇ ਜੇਕਰ ਅ, ਰੈਲੀ ਕਰਨੀ ਹੋਵੇ ਤਾਂ ਪੰਜਾਹ ਹਜ਼ਾਰ ਦੀਆਂ ਜਲੇਬੀਆਂ ਲੱਗਦੀਆਂ ਬੰਦੇ ਇਕੱਠੇ ਕਰਨ ਲਈ, ਇਹਦੇ ਬਾਰੇ ਕੀ ਕਹੋਗੇ?
ਧੰਨਵਾਦ, ਹੋ ਗਿਆ, ਕਾਫੀ ਹੋ ਗਿਆ। ਯਾਰ ਜਲੇਬੀਆਂ ਖਾਣੀਆਂ ਕੋਈ ਮਾੜੀ ਚੀਜ਼ ਹੈ? ਹੱਦ ਕਰਦੇ ਤੁਸੀਂ।